ਗਾਜਰਾਂ ਦਾ ਗਾਜਰ ਪਾਕ ਜਾਂ ਗਜਰੇਲਾ ਦਾ ਤੁਸੀਂ ਬਹੁਤ ਖਾਇਆ ਹੋਣਾ ਜੀ, ਪਰ ਜੇ ਤੁਸੀਂ ਇਹ ਗਾਜਰਾਂ ਦੀ ਖੀਰ ਆਹ ਤਰੀਕੇ ਦੇ ਨਾਲ ਬਣਾ ਕੇ ਖਾ ਲਈ, ਇੰਨੀ ਸਵਾਦ ਤੇ ਟੇਸਟੀ ਬਣਦੀ ਹੈ, ਸਵੇਰੇ ਉੱਠਣ ਸਾਰ ਪੁੱਛਿਆ ਕਰੋਗੇ ਵੀ ਗਾਜਰਾਂ ਦੀ ਖੀਰ ਬਣਾਈ ਹੈ ਕਿ ਨਾ। ਇਹ ਤੁਸੀਂ ਤਿਆਰ ਕਿਵੇਂ ਕਰਨੀ ਹੈ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਤੁਸੀਂ ਕਰਨਾ ਕੀ ਜੀ, ਤੁਸੀਂ ਵਧੀਆ ਦੋ ਸਾਫ਼ ਸੁਥਰੀਆਂ ਗਾਜਰਾਂ ਲੈ ਲਿਓ ਜੀ। ਇਹਨਾਂ ਨੂੰ ਤੁਸੀਂ ਛਿੱਲ ਕੇ ਜੀ, ਧੋ ਕੇ ਤੁਸੀਂ ਇਹਨਾਂ ਦਾ ਕੱਦੂਕਸ ਕਰ ਲਿਓ। ਉਦੋਂ ਬਾਅਦ ਜੀ ਤੁਸੀਂ ਇੱਕ ਕਿਲੋ ਦੁੱਧ ਲੈਣਾ ਹੈਗਾ। ਦੁੱਧ ਦੇ ਵਿੱਚ ਤੁਸੀਂ ਜਿਹੜਾ ਆਪਾਂ ਨੇ ਇਹ ਕੱਦੂਕਸ ਕਰਿਆ ਗਾਜਰਾਂ ਦਾ ਜੀ, ਤੁਸੀਂ ਇਹ ਇਹਨਾਂ ਦੇ ਵਿੱਚ ਪਾ ਲਿਓ। ਇਹਨੂੰ ਤੁਸੀਂ ਘੱਟ ਤੋਂ ਘੱਟ ਦਸ ਪੰਦਰਾਂ ਮਿੰਟ ਚੰਗੇ ਤਰੀਕੇ ਦੇ ਨਾਲ ਪਕਾ ਲਿਓ। ਉਦੋਂ ਬਾਅਦ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਮਿੱਠਾ। ਜੇ ਤੁਸੀਂ ਸ਼ੂਗਰ ਦੇ ਮਰੀਜ਼ ਹੋ ਤਾਂ ਤੁਸੀਂ ਇਕੱਲੀਆਂ ਗਾਜਰਾਂ ਵੀ ਪਾ ਸਕਦੇ ਹੋ, ਕਿਉਂਕਿ ਇਹਨਾਂ ਵਿੱਚ ਆਲਰੇਡੀ ਮਿੱਠਾ ਹੁੰਦਾ ਹੈਗਾ। ਉਦੋਂ ਬਾਅਦ ਇਹਦੇ ਵਿੱਚ ਆਪਾਂ ਜੀ ਇੱਕ ਚਮਚਾ ਚੌਲਾਂ ਦਾ ਤੇ ਇੱਕ ਚਮਚਾ ਜੀ ਕਾਜੂ ਬਦਾਮ ਦਾ ਜੀ ਇਹਨਾਂ ਦਾ ਪੇਸਟ ਬਣਾ ਕੇ ਪਾ ਦਾਂਗੇ ਇਹਦੇ ਵਿੱਚ ਗਾੜਾ ਹੋਣ ਵਾਸਤੇ। ਤੇ ਉਦੋਂ ਬਾਅਦ ਫਲੇਵਰ ਵਾਸਤੇ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਇਲਾਇਚੀਆਂ ਦਾ ਪਾਊਡਰ। ਇਹਨੂੰ ਵੀ ਆਪਾਂ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਦਾਂਗੇ। ਮਿਕਸ ਕਰਕੇ ਜੀ ਲਓ ਜੀ, ਜਿਹੜੀ ਤੁਹਾਡੀ ਗਾਜਰਾਂ ਦੀ ਖੀਰ ਹੈ ਬਣ ਕੇ ਤਿਆਰ ਹੈ। ਉਦੋਂ ਬਾਅਦ ਇਹਨੂੰ ਤੁਸੀਂ ਕਿਸੇ ਭਾਂਡੇ ਦੇ ਵਿੱਚ ਕੱਢ ਲਿਓ ਜੀ। ਥੋੜਾ ਜਿਹਾ ਆਪਾਂ ਇਹਦੇ ਉੱਪਰ ਲਾਵਾਂਗੇ ਜੀ ਚਾਂਦੀ ਦਾ ਵਰਕ ਤੇ ਥੋੜੇ ਜਿਹੇ ਪਾਵਾਂਗੇ ਇਹਦੇ ਉੱਪਰ ਆਪਾਂ ਡਰਾਈ ਫਰੂਟ ਜੀ। ਜਿਹੜੀ ਤੁਹਾਡੀ ਗਾਜਰਾਂ ਦੀ ਖੀਰ ਹੈ ਜੀ ਬਣ ਕੇ ਤਿਆਰ ਹੈ। ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਿਓ, ਐਨੀ ਸਵਾਦ ਤੇ ਟੇਸਟੀ ਬਣੂਗੀ, ਤੁਸੀਂ ਵਾਰੀ-ਵਾਰੀ ਘਰੇ ਗਾਜਰਾਂ ਦੀ ਖੀਰ ਮੰਗਿਆ ਕਰੋਗੇ। ਤੇ ਇਹਦੇ ਫਾਇਦੇ ਇੰਨੇ ਨੇ, ਜੇ ਤੁਹਾਡੇ ਵਿੱਚ ਖੂਨ ਦੀ ਕਮੀ ਹੈ ਉਹਨੂੰ ਪੂਰਾ ਕਰੂਗੀ, ਜਾਂ ਤੁਹਾਡੀ ਅੱਖਾਂ ਦੀ ਨਿਗਾਹ ਘੱਟ ਹੈ, ਜਾਂ ਤੁਹਾਡੇ ਲੀਵਰ 'ਚ ਜਾਂ ਸਰੀਰ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਕਮਜ਼ੋਰੀ ਹੈ ਉਹਨੂੰ ਦੂਰ ਕਰ ਦੂਗੀ। ਤੇ ਵੀਡੀਓ ਚੰਗੀ ਲੱਗੀ ਤਾਂ ਜੀ ਸ਼ੇਅਰ ਜ਼ਰੂਰ ਕਰ ਦਿਓ।